ਨਿਯੁਕਤ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਪੁਲਿਸ ਸਟੇਸ਼ਨ ਡਿਵੀਜ਼ਨ ਸੀ ਨੇ FIR ਦਰਜ ਕੀਤੀ, FIR number 33 24/2025 ਦੀ ਅੰਡਰ ਸੈਕਸ਼ਨ 304(2), 111 BNS। ਇਹਦੇ 'ਚ ਇੱਕ ਮੁੰਡੇ ਨੂੰ ਅਰੈਸਟ ਕੀਤਾ ਜਿਹਦਾ ਨਾਮ ਹੈ ਨਿੱਕੂ ਤੇ ਦੂਸਰਾ ਉਹਦਾ ਜਿਹੜਾ ਸਾਥੀ ਹੈ ਰੂਬਲ, ਉਹ ਹਾਲੇ ਫਰਾਰ ਹੈ। ਇਹਨਾਂ ਨੇ 1 ਤੇ 2 ਦੀ ਦਰਮਿਆਨੀ ਰਾਤ ਨੂੰ ਇੱਕ ਲੇਡੀ ਮਨਜੀਤ ਕੌਰ, ਜਿਹੜੀ ਆਪਣੇ ਘਰ ਵੱਲ ਜਾ ਰਹੀ ਸੀ ਰਾਤੀ, ਉਹ ਪੈਦਲ ਜਾ ਰਹੀ ਸੀ। ਇਹ ਦੋਨੋਂ ਮੁੰਡੇ ਐਕਟਿਵਾ ਸਕੂਟਰ ਤੇ ਆਏ ਤੇ ਮਨਜੀਤ ਕੌਰ ਦੀ ਵਾਲੀਆਂ ਸਨੈਚ ਕੀਤੀਆਂ ਤੇ ਜਿਵੇਂ ਹੀ ਸਨੈਚ ਕੀਤੀਆਂ, ਆਪਣਾ ਮਨਜੀਤ ਕੌਰ ਨੇ ਥਾਣੇ ਇਤਲਾਹ ਦਿੱਤੀ ਤੇ ਪੁਲਿਸ ਨੇ ਨਾਲ ਦੇ ਨਾਲ ਹੀ FIR register ਕੀਤੀ ਤੇ FIR register ਕੀਤੇ ਕਰਕੇ ਤੇ ਪੁਲਿਸ ਨੇ ਭਾਲਣਾ ਸ਼ੁਰੂ ਕੀਤਾ ਕਿ ਕਿਹੜੇ ਮੁੰਡਿਆਂ ਨੇ ਕੀਤੀ ਹੈ। ਅਸੀਂ ਕੈਮਰਾਜ਼ ਦੀ ਹੈਲਪ ਲਿੱਤੀ, ਨਾਲ ਹਿਊਮਨ ਇੰਟ ਦੀ ਹੈਲਪ ਲਿੱਤੀ ਤੇ ਸਾਨੂੰ ਪਤਾ ਚੱਲਿਆ ਕਿ ਇਹ ਜਿਹੜਾ ਇੰਦਰਜੀਤ ਸਿੰਘ, ਕਵਲਜੀਤ ਸਿੰਘ ਅਲਾਇਸ ਨਿੱਕੂ ਜਿਹੜਾ ਹੈਗਾ ਮੁੰਡਾ, ਇਹਨੇ ਕੀਤੀ ਹੈ ਜੀ ਸਨੈਚਿੰਗ। ਨਾਲ ਇਹਦੇ ਨਾਲ ਮੁੰਡਾ ਰੂਬਲ ਹੈਗਾ ਤੇ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਇਹਨੂੰ ਅਰੈਸਟ ਕਰ ਲਿਆ ਤੇ ਅਰੈਸਟ ਕਰਕੇ ਸਾਨੂੰ ਪਤਾ ਚੱਲਿਆ ਕਿ ਇਹਦੇ ਤੇ ਪਹਿਲਾਂ ਤੋਂ ਹੀ 9 ਮੁਕੱਦਮੇ ਦਰਜ ਹੈਗੇ ਆ ਆਪਣਾ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਿੱਚ ਵੱਖ-ਵੱਖ ਥਾਣਿਆਂ ਤੇ। ਤੇ ਹੁਣ ਅਸੀਂ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਅੱਜ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਹੁਣ ਅਸੀਂ ਇਹਦੀ ਹੋਰ ਵੀ ਪੁੱਛਗਿੱਛ ਕਰਾਂਗੇ। ਤੇ ਸਾਨੂੰ ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਪਤਾ ਚੱਲੀ ਹੈ ਕਿ ਜਿਹੜੀ ਇਹ ਵਾਲੀਆਂ ਸਨੈਚ ਕਰਦੇ, ਸੋਨੇ ਦੇ ਕੰਗਨ ਸਨੈਚ ਕਰਦਾ ਸੀਗਾ, ਇਹ ਬੇਸਿਕਲੀ ਉਹਨਾਂ ਦਾ ਸੋਨਾ ਪਿਘਲਾ ਕੇ ਉਹ ਸੁਨਿਆਰਿਆਂ ਨੂੰ ਦਿੰਦਾ ਸੀਗਾ ਤੇ ਸੁਨਿਆਰਿਆਂ ਨੂੰ ਦੇ ਕੇ ਤੇ ਉਹਦੇ ਬਦਲੇ ਪੈਸੇ ਲੈਂਦਾ ਸੀ। ਤੇ ਇਹ ਪਹਿਲਾਂ, ਹੁਣ ਤਾਂ ਵਿਹਲਾ ਹੀ ਸੀਗਾ, ਹੁਣ ਤਾਂ ਸਨੈਚਿੰਗ ਤੇ ਚੋਰੀਆਂ ਦੇ ਕੰਮ ਵਿੱਚ ਹੀ ਸੀਗਾ। ਇਹ ਕੁਝ ਸਾਲ ਪਹਿਲਾਂ ਸੁਨਿਆਰੇ ਦਾ ਹੀ ਕੰਮ ਕਰਦਾ ਸੀਗਾ ਤੇ ਇਹਨੂੰ ਟੈਕਨੀਕ ਸੀਗੀ, ਇਹਨੂੰ ਸੁਨਿਆਰੇ ਜਾਣਦੇ ਵੀ ਸੀਗੇ ਤੇ ਇਹੋ ਜਿਹੇ ਕੰਮਾਂ ਨੂੰ ਅੰਜਾਮ ਦਿੰਦਾ ਸੀ।
ਸਰ, ਇਹ ਕਿੱਥੋਂ ਫੜਿਆ ਗਿਆ ਤੇ ਮਤਲਬ ਵਪਾਰ ਕਰਦਾ ਸੀ ਸੋਨੇ ਦਾ ਪਹਿਲਾਂ?
ਇਹ ਪਹਿਲਾਂ ਸੁਨਿਆਰੇ ਦਾ ਕੰਮ ਕਰਦਾ ਸੀਗਾ ਜੀ।
ਕਿੱਥੇ ਕਰਦਾ ਸੀ?
ਇਹ ਆਪਣੇ ਏਰੀਆ 'ਚ ਹੀ ਜੀ, ਵਾਲਡ ਸਿਟੀ।
ਜਿਹੜੇ ਸੁਨਿਆਰੇ ਨੂੰ ਉਸ ਦੇ ਉੱਤੇ ਕਾਰਵਾਈ।
ਵਾਲਡ ਸਿਟੀ।
ਹੁਣ ਅਸੀਂ ਇਹ ਤਿੰਨ ਚਾਰ ਜਣਿਆਂ ਦਾ ਸਾਨੂੰ ਪਤਾ ਚੱਲਿਆ ਕਿ ਜਿਨ੍ਹਾਂ ਨੂੰ ਵੇਚਦਾ ਸੀ, ਪਰ ਅਸੀਂ ਹੁਣ ਇਹ ਦੇਖਾਂਗੇ ਕਿ ਇਹ ਕੀ ਕਹਿ ਕੇ ਵੇਚਦਾ ਸੀਗਾ। ਪਹਿਲਾਂ ਵੀ ਜਿਵੇਂ ਕੰਮ ਕਰਦਾ ਸੀ, ਇਹਨੂੰ ਸਾਰੇ ਸੁਨਿਆਰੇ ਦਾ ਪਤਾ ਸੀ ਤੇ ਲਿੰਕ ਸੀਗੇ।
ਤੇ ਸਰ, ਅੰਮ੍ਰਿਤਸਰ 'ਚ ਹੀ ਲਿੰਕ ਸੀ ਜਾਂ ਬਾਹਰ?
ਅੰਮ੍ਰਿਤਸਰ, ਅੰਮ੍ਰਿਤਸਰ, ਹਾਂਜੀ।
ਜਿਹੜਾ ਇਹਦਾ ਦੂਸਰਾ ਸਾਥੀ ਉਹ ਫਰਾਰ ਹੈ।
ਬੈਕਗ੍ਰਾਉਂਡ ਜਿਵੇਂ ਮੈਂ ਤੁਹਾਨੂੰ ਦੱਸਿਆ, ਕੁਝ ਖਾਸ ਤਾਂ ਪੜ੍ਹਿਆ ਨਹੀਂ, 8ਵੀਂ ਕਲਾਸ ਪੜ੍ਹਿਆ। ਇਹ ਹੈਗਾ 40 42 ਸਾਲਾਂ ਦਾ ਮੁੰਡਾ ਹੈਗਾ ਤੇ ਪਹਿਲਾਂ ਸੁਨਿਆਰੇ ਦਾ ਕੰਮ ਕਰਦਾ ਸੀ, ਹੁਣ ਕੁਝ ਸਾਲਾਂ ਤੋਂ ਚੋਰੀਆਂ ਵਿੱਚ ਹੀ ਸੀਗਾ।
ਜਿਹੜਾ ਸਰ ਇਹਦਾ ਦੂਸਰਾ ਸਾਥੀ ਉਹ ਫਰਾਰ ਹੈ।
ਉਹ ਫਰਾਰ ਹੈ ਜੀ, ਰੂਬਲ ਫਰਾਰ ਹੈ।
ਤੇ ਵਾਸੀ ਅੰਮ੍ਰਿਤਸਰ ਦਾ ਹੀ ਹੈ?
ਵਾਸੀ ਅੰਮ੍ਰਿਤਸਰ ਦਾ। ਇਹ ਹੈਗੇ ਹੈ ਆਪਣਾ ਸ਼ਹੀਦ ਊਧਮ ਸਿੰਘ ਨਗਰ ਬੀ ਡਿਵੀਜ਼ਨ ਦੇ ਹੈਗੇ ਜੀ ਦੋਨੋਂ।
ਜਿਹੜੀ ਇਹਨਾਂ ਨੇ ਐਕਟਿਵਾ ਯੂਜ਼ ਕੀਤੀ ਸੀ ਸਨੈਚਿੰਗ ਦੇ ਵਿੱਚ, ਉਹ ਚੋਰੀ ਦੀ ਸੀ ਇਹਨਾਂ ਨੇ ਆਪਣੀ?
ਉਹ ਵੀ ਅਸੀਂ ਰਿਕਵਰ ਕਰ ਲਈ ਜੀ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਰਿਕਵਰ ਕੀਤੀ ਹੈ, ਉਹਦੇ ਕਾਗਜ਼ ਕੂਗਜ਼ ਦੇਖ ਰਹੇ ਹਾਂ ਜੀ।
ਸਰ, ਕੋਈ ਨਸ਼ੇ ਦਾ ਆਦੀ?
ਕੋਈ ਸਰ ਨਸ਼ੇ ਨੁਸ਼ੇ ਦਾ ਆਦੀ ਸੀ?
ਉਹ ਹਾਲੇ ਅਸੀਂ ਇਹਦਾ ਮੈਡੀਕਲ ਕਰਾ ਕੇ ਸਾਨੂੰ ਪਤਾ ਚੱਲੇਗਾ।
ਤੇ ਬੈਕਵਰਡ ਕੋਈ ਲਿੰਕ ਇਹਨਾਂ ਦੇ?
ਮੈਂ ਤੁਹਾਨੂੰ ਕਿ ਟੂ ਅਰਲੀ ਟੂ ਸੇ ਜੀ, ਹੁਣ ਤਾਂ ਅਸੀਂ ਕੱਲ੍ਹ ਅਰੈਸਟ ਕੀਤਾ, ਅੱਜ ਪੇਸ਼ ਕੀਤਾ, ਹੁਣ 2 ਦਿਨ ਦਾ ਰਿਮਾਂਡ ਮਿਲਿਆ ਤੇ ਅਸੀਂ ਪੂਰੀ ਪੁੱਛਗਿੱਛ।
ਕੋਈ ਹਥਿਆਰ ਵੀ ਬਰਾਮਦ ਹੋਇਆ ਉਹਨਾਂ ਤੋਂ?
ਨਹੀਂ, ਫਿਲਹਾਲ ਕੋਈ ਨਹੀਂ ਹਥਿਆਰ ਬਰਾਮਦ ਹੋਇਆ।